ਦੋਸਤੋ, ਕੀ ਤੁਸੀਂ ਜਾਣਦੇ ਹੋ ਅੱਜ ਦਸ ਗ੍ਰਾਮ ਸੋਨੇ ਦੀ ਕੀਮਤ ਲਗਭਗ ਇੱਕ ਲੱਖ ਸਤਾਈ ਹਜ਼ਾਰ ਰੁਪਏ ਹੋ ਗਈ ਹੈ? ਸੋਨੇ ਦੀ ਕੀਮਤ ਵਧਣ ਦੇ ਇਹ ਤਿੰਨ ਮੁੱਖ ਕਾਰਨ ਹਨ। ਪਹਿਲਾ, ਮਹਿੰਗਾਈ। ਜਦੋਂ ਚੀਜ਼ਾਂ ਮਹਿੰਗੀਆਂ ਹੁੰਦੀਆਂ ਹਨ, ਲੋਕ ਪੈਸਾ ਬਚਾਉਣ ਲਈ ਸੋਨਾ ਖਰੀਦਦੇ ਹਨ। ਦੂਜਾ, ਰੁਪਈਏ ਦੀ ਕਮੀ। ਜਦੋਂ ਰੁਪਈਏ ਦੀ ਕਦਰ ਘਟਦੀ ਹੈ, ਸੋਨਾ ਆਪਣੇ ਆਪ ਮਹਿੰਗਾ ਹੋ ਜਾਂਦਾ ਹੈ। ਤੀਜਾ, ਦੁਨੀਆ ਵਿੱਚ ਗੜਬੜ। ਜਿਵੇਂ ਜੰਗਾਂ ਜਾਂ ਆਰਥਿਕ ਮੁਸ਼ਕਲਾਂ ਆਉਂਦੀਆਂ ਨੇ, ਲੋਕ ਸੋਨਾ ਖਰੀਦ ਕੇ ਸੁਰੱਖਿਅਤ ਰਹਿਣਾ ਚਾਹੁੰਦੇ ਨੇ। ਜੇ ਹਾਲਾਤ ਅਜਿਹੇ ਹੀ ਰਹੇ ਤਾਂ ਸਾਲ ਦੋ ਹਜ਼ਾਰ ਤੀਹ ਤੱਕ ਸੋਨੇ ਦੀ ਕੀਮਤ ਲਗਭਗ ਇੱਕ ਲੱਖ ਸੱਠ ਹਜ਼ਾਰ ਤੋਂ ਇੱਕ ਲੱਖ ਨੱਬੇ ਹਜ਼ਾਰ ਤੱਕ ਪਹੁੰਚ ਸਕਦੀ ਹੈ। ਜੇ ਤੁਸੀਂ ਵੀ ਸੋਨੇ ਵਿੱਚ ਇਨਵੈਸਟ ਕਰਨਾ ਚਾਹੁੰਦੇ ਹੋ ਤਾਂ ਇਹ ਤਰੀਕੇ ਸਭ ਤੋਂ ਵਧੀਆ ਹਨ। ਪਹਿਲਾ, Digital Gold. ਤੁਸੀਂ ਆਨਲਾਈਨ ਐਪਲੀਕੇਸ਼ਨ ਰਾਹੀਂ ਇਸ ਨੂੰ ਖਰੀਦ ਸਕਦੇ ਹੋ। ਦੂਜਾ, ਸਾਵਰੇਨ ਗੋਲਡ ਬੌਂਡ। ਇਸ ਤੇ ਸਰਕਾਰ ਵਿਆਜ ਵੀ ਦਿੰਦੀ ਹੈ। ਤੀਸਰਾ, ਗੋਲਡ E T F ਜਾਂ S I P। ਇਸ ਨਾਲ ਤੁਸੀਂ ਹੌਲੀ-ਹੌਲੀ ਗੋਲਡ ਖਰੀਦਦੇ ਹੋ ਹਰ ਮਹੀਨੇ ਤੇ ਇਸ ਵਿੱਚ ਰਿਸਕ ਵੀ ਘੱਟ ਜਾਂਦਾ ਹੈ। ਅਤੇ ਵਾਰਨ ਬਫੇਟ ਦੀ ਇੱਕ ਗੱਲ ਜ਼ਰੂਰ ਯਾਦ ਰੱਖੋ, ਜਦ ਲੋਕ ਲਾਲਚੀ ਹੋਣ ਤਦ ਡਰੋ ਤੇ ਜਦ ਲੋਕ ਡਰੇ ਹੋਏ ਹੋਣ ਤਦ ਲਾਲਚੀ ਬਣੋ। ਸੋਨਾ ਹਮੇਸ਼ਾ ਇੱਕ ਸੇਫ ਚੋਣ ਹੈ, ਪਰ ਸਾਰਾ ਪੈਸਾ ਇਸ ਵਿੱਚ ਨਾ ਲਾਓ, ਸਿਰਫ ਦਸ ਤੋਂ ਪੰਦਰਾਂ ਪਰਸੈਂਟ ਹੀ ਰੱਖੋ। ਹੁਣ ਕਮੈਂਟ ਕਰਕੇ ਦੱਸੋ, ਤੁਸੀਂ ਆਪਣੀ ਜ਼ਿੰਦਗੀ ਵਿੱਚ ਸੋਨੇ ਦਾ ਸਭ ਤੋਂ ਘੱਟ ਰੇਟ ਕਿਹੜਾ ਵੇਖਿਆ ਸੀ?